Sea7 Digital Radio ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਤਰਨਦੀਪ ਬਿਲਾਸਪੁਰ ਅੱਜ ਨਵਚੇਤਨ ਹੋਰਾਂ ਦੀ ਲਿਖਤ ਲੈ ਕੇ ਹਾਜ਼ਰ ਹਾਂ। ਇਸ ਪ੍ਰੋਗਰਾਮ ਦੇ ਤਹਿਤ ਅਸੀਂ ਤੁਹਾਡੇ ਨਾਲ ਕੁਝ ਚੰਗੀਆਂ ਲਿਖਤਾਂ ਜਿਹੜੀਆਂ ਸਾਂਝੀਆਂ ਕਰਿਆ ਕਰਾਂਗੇ। ਇਹਨਾਂ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਖਾਸ ਤੌਰ ਦੇ ਉੱਤੇ ਅਮਰੀਕਾ ਤੋਂ ਡਿਪੋਰਟ ਹੋਏ ਪੰਜਾਬੀਆਂ ਦੀ ਗੱਲ ਚੱਲ ਰਹੀ ਹੈ। ਇਹਦੇ ਬਾਰੇ ਨਵਚੇਤਨ ਹੋਰਾਂ ਨੇ ਇੱਕ ਲਿਖਤ ਲਿਖੀ ਆ, ਪੰਜਾਬ ਅਤੇ ਪ੍ਰਵਾਸ, ਬਲਦੇ ਜੰਗਲ ਨੂੰ ਛੱਡ ਰੁੱਖ ਦੇ ਪੱਤੇ ਗਿਣਨ ਵਾਲੇ ਲੋਕ ਤੇ ਗੈਰ ਹਾਜ਼ਰ ਪੈਰਾਂ ਦੀ ਕਥਾ। ਪੰਜਾਬ ਦੀਆਂ ਪਿਛਲੀਆਂ ਵਿਧਾਨ ਸਭਾ ਚੋਣਾਂ ਤੇ ਲੋਕ ਸਭਾ ਚੋਣਾਂ ਵਿੱਚ ਵੋਟਰਾਂ ਦੀ ਪ੍ਰਤੀਸ਼ਤ ਕ੍ਰਮਵਾਰ ਕੋਈ 5% ਤੇ 3% ਘੱਟ ਸੀ, ਪਰ ਪੰਜਾਬ ਦੀ ਬੁੱਧੀਜੀਵੀ ਜਮਾਤ ਨੇ ਇਸ ਦਾ ਵਿਸ਼ਲੇਸ਼ਣ ਸਿਰਫ ਤੇ ਸਿਰਫ ਇਸ ਗੱਲ ਤੱਕ ਮਹਿਦੂਦ ਕਰ ਦਿੱਤਾ ਕਿ ਇਸ ਦਾ ਨਫਾ ਨੁਕਸਾਨ ਕਿਸ ਨੂੰ ਹੋਵੇਗਾ। ਇਹ ਕੋਈ ਪਹਿਲੀ ਤੇ ਆਖਰੀ ਵਾਰ ਨਹੀਂ ਹੈ। ਪੰਜਾਬ ਬਹੁਤ ਦੇਰ ਤੋਂ ਵਾਰਨਿੰਗ ਸਿਗਨਲ ਇਗਨੋਰ ਕਰ ਰਿਹਾ ਹੈ। ਕਿਸੇ ਵੀ ਹਕੀਕਤ ਤੋਂ ਮੂੰਹ ਮੋੜ ਕੇ ਕੇਂਦਰ ਦਾ ਧੱਕਾ ਰਾਗ ਤੇ ਪ੍ਰੋਟੈਸਟ ਮੋਡ ਤੇ ਚਲੇ ਜਾਣਾ ਪੰਜਾਬ ਨੇ ਆਪਣੀ ਆਦਤ ਬਣਾ ਲਈ ਹੈ। ਪੰਜਾਬ ਦੇ ਮੁੱਖ ਮੰਤਰੀ ਸਾਹਿਬ ਅੱਜ ਕੱਲ੍ਹ ਇਸੇ ਮੋਡ ਵਿੱਚ ਹਨ। ਪੰਜਾਬੀ ਪ੍ਰਵਾਸ ਬਾਰੇ ਮੁਹਾਵਰਾ ਤਾਲੋਂ ਖੁੰਝੀ ਡੂਮਣੀ ਦੀ ਤਾਲ ਜਾਂ ਕਵੇਲੇ ਦੇ ਰਾਗ ਵਰਗਾ ਹੈ। ਪ੍ਰਵਾਸ ਵਰਗੀ ਗੁੰਝਲਦਾਰ ਪ੍ਰਕਿਰਿਆ ਕਿਸੇ ਹੋਰ ਤਲ ਤੇ ਵਿਚਰ ਰਹੀ ਹੈ ਤੇ ਅਸੀਂ ਕਿਸੇ ਹੋਰ ਸਤ੍ਹਾ ਤੇ ਖਲੋ ਕੇ ਉਸ ਬਾਰੇ ਫੋਕੇ ਫੈਂਟਰ ਛੱਡ ਰਹੇ ਹਾਂ। ਅਮਰੀਕਾ, ਕੈਨੇਡਾ ਵਰਗੇ ਮੁਲਕਾਂ 'ਚ ਪਹੁੰਚਣਾ ਜਾਂ ਪਹੁੰਚਣ ਲਈ ਲੋੜੀਂਦੀ ਰਕਮ ਦੀਆਂ ਸਿਫਰਾਂ ਦਾ ਜੋੜ ਜੁਗਾੜ ਕਿਸੇ ਗਰੀਬ ਗੁਰਬੇ ਦੇ ਵੱਸ ਦੀ ਗੱਲ ਨਹੀਂ। ਇਹ ਇਸ ਗੱਲ ਦੀ ਨਿਸ਼ਾਨਦੇਹੀ ਵੀ ਕਰਦਾ ਹੈ ਕਿ ਇਹੋ ਜਿਹਾ ਬਹੁਤ ਸਾਰਾ ਪ੍ਰਵਾਸ ਮੱਧ ਵਰਗੀ ਪਰਿਵਾਰਾਂ ਵਿੱਚੋਂ ਹੋ ਰਿਹਾ ਹੈ। ਬਜਾਏ ਇਸ ਦੇ ਕਿ ਅਸੀਂ ਇਸ ਗੱਲ ਦੀ ਡੂੰਘਾਈ ਨਾਲ ਘੋਖ ਕਰੀਏ ਕਿ ਐਸਾ ਕੀ ਹੈ ਕਿ ਇੱਕ ਮੱਧ ਵਰਗੀ ਜਮਾਤ ਨੂੰ ਪੰਜਾਬ ਵਿੱਚੋਂ ਪ੍ਰਵਾਸ ਕਰਨ ਲਈ ਪ੍ਰੇਰਿਤ ਹੋਣਾ ਪੈ ਰਿਹਾ ਜਾਂ ਮਜਬੂਰ ਕਰ ਰਿਹਾ ਹੈ, ਤੇ ਜਾਂ ਇਹ ਕਿ ਜਿਹੜੇ ਲੋਕ ਇਹਨਾਂ ਹਾਲਾਤਾਂ ਵਿੱਚ ਵਾਪਸ ਆ ਰਹੇ ਹਨ ਉਹਨਾਂ ਦੇ ਮੁੜ ਵਸੇਵੇ ਦੀ ਪ੍ਰਕਿਰਿਆ ਕੀ ਹੋਣੀ ਚਾਹੀਦੀ ਹੈ। ਅਸੀਂ ਇਸ ਗੱਲ ਉੱਤੇ ਆਪਣੀ ਸਿਆਸਤ ਦੀਆਂ ਰੋਟੀਆਂ ਸੇਕ ਰਹੇ ਹਾਂ ਕਿ ਇਹ ਜਹਾਜ਼ ਅੰਮ੍ਰਿਤਸਰ ਕਿਉਂ ਉਤਰ ਰਹੇ ਹਨ। ਕਈ ਵਾਰ ਤਾਂ ਇਹ ਸਮਝ ਨਹੀਂ ਆਉਂਦੀ ਕਿ ਵਿਰੋਧ ਕਿਸ ਗੱਲ ਦਾ ਹੈ। ਪੰਜਾਬ ਦਾ ਸਵੈਮਾਨ ਵਾਲਾ ਸ਼ਮਲਾ ਜੇ ਇਸ ਗੱਲ ਨਾਲ ਨੀਵਾਂ ਨਹੀਂ ਹੁੰਦਾ ਹੈ ਕਿ ਉਹ ਆਪਣੇ ਧੀਆਂ ਪੁੱਤਾਂ ਨੂੰ ਇੱਜ਼ਤ ਦੀ ਰੋਟੀ ਦੇਣ ਦੇ ਅਸਮਰੱਥ ਹੈ, ਤਾਂ ਫਿਰ ਇਸ ਗੱਲ ਨਾਲ ਕੀ ਫਰਕ ਪੈਂਦਾ ਹੈ ਕਿ ਜੇ ਉਹ ਰੋਟੀ ਕਮਾਉਣ ਗਏ ਖੁਆਰ ਹੋ ਕੇ ਵਾਪਸ ਮੁੜੇ ਹਨ। ਪੰਜਾਬ ਨੂੰ ਡਾਇਰੈਕਟ ਫਲਾਈਟਾਂ ਨਾ ਸ਼ੁਰੂ ਕਰਨ ਤੇ ਹਾਲ ਪਾਰਿਆ ਮਨਾਉਣ ਵਾਲੇ ਪੰਜਾਬੀ ਇਸ ਲਈ ਨਮੋਸ਼ ਹਨ ਕਿ ਇਹ ਜਹਾਜ਼ ਪੰਜਾਬ ਕਿਉਂ ਉਤਰ ਰਹੇ ਹਨ। ਪੰਜਾਬ ਸਰਕਾਰ ਭੁੱਲ ਰਹੀ ਹੈ ਕਿ ਜੇ ਇਹ ਜਹਾਜ਼ ਕਿਸੇ ਹੋਰ ਉਤਰੇ ਹੁੰਦੇ ਤਾਂ ਉਹਨਾਂ ਨੂੰ ਪੰਜਾਬ ਲਿਆਉਣ ਲਈ ਪੰਜਾਬ ਸਰਕਾਰ ਨੂੰ ਦੇ ਕਰਦਾਤਿਆਂ ਦੇ ਖਰਚੇ ਉੱਤੇ ਹਰਿਆਣਾ ਦੀ ਤਰਜ਼ ਉੱਤੇ ਬੱਸਾਂ ਦਾ ਪ੍ਰਬੰਧ ਤਾਂ ਜ਼ਰੂਰ ਹੀ ਕਰਨਾ ਪੈਂਦਾ। ਹੋ ਸਕਦਾ ਹੈ ਕਿ ਭਗਵੰਤ ਮਾਨ ਹੋਰੀਂ ਇਸ ਕਰਕੇ ਖਫਾ ਹੋਣ ਕਿ ਜੇ ਐਸੀਆਂ ਬੱਸਾਂ ਦੀ ਜ਼ਰੂਰਤ ਪੈਂਦੀ ਤਾਂ ਉਹ ਉਸ ਦੇ ਉੱਤੇ ਆਮ ਆਦਮੀ ਪਾਰਟੀ ਦੇ ਬੈਨਰ ਜ਼ਰੂਰ ਲਾ ਦਿੰਦੇ। ਸੋ ਕਿਤੇ ਗੁੱਸਾ ਮਸ਼ਹੂਰੀ ਦੇ ਖੁੰਝੇ ਹੋਏ ਮੌਕੇ ਤਾਂ ਨਹੀਂ ਹਨ।
ਇਹਨਾਂ ਜਹਾਜ਼ਾਂ ਉੱਤੇ ਮੁੜਨ ਵਾਲਿਆਂ ਦੀ ਗਿਣਤੀ ਜਿਨ੍ਹਾਂ ਰਾਜਾਂ ਵਿੱਚੋਂ ਆ ਰਹੀ ਹੈ, ਉਹ ਇੱਕ ਵੱਖਰੀ ਘੋਖ ਦਾ ਵਿਸ਼ਾ ਹੈ, ਕਿਉਂਕਿ ਇਹਦੇ ਵਿੱਚੋਂ ਇੱਕ ਪੈਟਰਨ ਸਮਝ ਆਉਂਦਾ ਹੈ ਕਿ ਹੁਣ ਤੱਕ ਦੇ ਐਸਟੈਬਲਿਸ਼ਡ ਜਿਹੜੇ ਵਿਜ਼ਡਮ ਨਾਲੋਂ ਥੋੜ੍ਹਾ ਭਿੰਨ ਹੈ। ਹੁਣ ਤੱਕ ਤਿੰਨ ਜਹਾਜ਼ ਮੁੜੇ ਹਨ। ਇਹਨਾਂ ਮੁੜਨ ਵਾਲਿਆਂ ਵਿੱਚ ਦੋ ਰਾਜਾਂ ਵਿੱਚੋਂ ਗਿਣਤੀ ਸਭ ਤੋਂ ਜ਼ਿਆਦਾ ਹੈ, ਹਰਿਆਣਾ ਅਤੇ ਪੰਜਾਬ। ਮੁੜਨ ਵਾਲਿਆਂ ਵਿੱਚੋਂ 38% ਪੰਜਾਬੀ ਹਨ, 33% ਹਰਿਆਣਵੀ ਤੇ 22% ਗੁਜਰਾਤੀ। ਹਰਿਆਣਾ ਦਾ ਇਸ ਵਿੱਚ ਸ਼ਾਮਲ ਹੋਣਾ ਕਿਸੇ ਅਚੰਭੇ ਤੋਂ ਘੱਟ ਨਹੀਂ, ਪਰ ਇਸ ਦੇ ਵੀ ਕੁਝ ਕਾਰਨ ਸਮਝੇ ਜਾ ਸਕਦੇ ਹਨ। ਕਿਸੇ ਵਕਤ ਪੰਜਾਬ ਦਾ ਹਿੱਸਾ ਰਹੇ ਹੋਣ ਕਾਰਨ ਕੀ ਇਹ ਸੰਭਵ ਹੈ ਕਿ ਹਰਿਆਣਾ ਪੰਜਾਬ ਵਿੱਚ ਚੱਲ ਰਹੇ ਸਮਾਜੀ ਵਰਤਾਰਿਆਂ ਤੋਂ ਬਹੁਤ ਵੱਖਰਾ ਰਹਿ ਸਕੇ, ਖਾਸ ਕਰ ਉਦੋਂ ਜਦੋਂ ਪੰਜਾਬ ਅਤੇ ਹਰਿਆਣਾ ਵਿਚਲੇ ਸਥਾਪਿਤ ਕੀਤੇ ਗਏ ਵਖਰੇਵੇਂ ਬਹੁਤ ਬਣਾਉਟੀ ਜਿਹੀ ਕਿਸਮ ਦੇ ਹਨ ਤੇ ਦੋਹਾਂ ਰਾਜਾਂ ਵਿੱਚ ਲੋਕਾਂ ਦੀਆਂ ਸਮਾਜਿਕ ਆਰਥਿਕ ਤੰਦਾਂ ਹਾਲੇ ਵੀ ਬੇਹੱਦ ਪੀਢੀਆਂ ਹਨ। ਨਾ ਤਾਂ ਪੰਜਾਬ ਵਿੱਚ ਹੋ ਰਿਹਾ ਗੈਰ ਕਾਨੂੰਨੀ ਪ੍ਰਵਾਸ ਕਿਸੇ ਤੋਂ ਢਕਿਆ ਛੁਪਿਆ ਹੈ ਤੇ ਨਾ ਹੀ ਗੁਜਰਾਤ ਵਿੱਚੋਂ। ਇਸ ਪ੍ਰਵਾਸ ਨੂੰ ਤੁਸੀਂ ਕਿਸੇ ਤਰ੍ਹਾਂ ਵੀ ਪਰਿਭਾਸ਼ਿਤ ਕਰ ਲਵੋ, ਇਹ ਕਿਤੇ ਨਾ ਕਿਤੇ ਉਸੇ ਪ੍ਰਵਾਸ ਦੀ ਅਗਲੀ ਕੜੀ ਹੈ ਜੋ ਪੰਜਾਬ ਤੇ ਗੁਜਰਾਤ ਵਿੱਚੋਂ ਅਫਰੀਕਾ, ਯੂਰਪ ਅਤੇ ਅਮਰੀਕਾ ਦੇ ਮੁਲਕਾਂ ਨੂੰ ਪਿਛਲੇ 150 ਸਾਲਾਂ ਤੋਂ ਚੱਲ ਰਿਹਾ ਹੈ। ਪ੍ਰਵਾਸ ਦੇ ਕਾਰਨਾਂ ਦੀ ਗੱਲ ਕਰਦਿਆਂ ਇੱਕ ਬਹੁਤ ਵੱਡਾ ਕਾਰਨ ਜੋ ਅਣਗੌਲਿਆ ਹੀ ਛੁੱਟ ਜਾਂਦਾ ਹੈ, ਉਹ ਹੈ ਪ੍ਰਵਾਸ ਕਰ ਚੁੱਕੀਆਂ ਕਮਿਊਨਿਟੀਆਂ ਦਾ ਨੈਟਵਰਕ। ਹਾਲਾਂਕਿ ਇਸ ਉੱਤੇ ਬਥੇਰੀ ਸਕਾਲਰਸ਼ਿਪ ਮੌਜੂਦ ਹੈ ਕਿ ਇਹ ਨੈਟਵਰਕ ਕਿਸ ਤਰ੍ਹਾਂ ਉਸੇ ਕਮਿਊਨਿਟੀ ਵਿੱਚੋਂ ਭਵਿੱਖ ਦੇ ਪ੍ਰਵਾਸ ਨੂੰ ਨਾ ਸਿਰਫ ਸੁਖਾਲਾ ਬਣਾਉਂਦੇ ਹਨ, ਬਲਕਿ ਕਿਸੇ ਹੱਦ ਤੱਕ ਉਤਸ਼ਾਹਤ ਵੀ ਕਰਦੇ ਹਨ। ਸੌਖੇ ਸ਼ਬਦਾਂ ਵਿੱਚ ਇਹ ਵੇਖਾ ਵੇਖੀ ਦਾ ਰਾਗ ਵੀ ਹੈ। ਤੁਸੀਂ ਪੱਛਮੀ ਦੁਨੀਆ ਦੇ ਕਿਸੇ ਵੀ ਮੁਲਕ ਚਲੇ ਜਾਓ, ਤੁਹਾਨੂੰ ਦੋ ਕਮਿਊਨਿਟੀਆਂ, ਪੰਜਾਬੀ ਅਤੇ ਗੁਜਰਾਤੀਆਂ ਦਾ ਨੈਟਵਰਕ ਜ਼ਰੂਰ ਮਿਲ ਜਾਵੇਗਾ। ਤੁਸੀਂ ਪੰਜ ਸੱਤ ਫੌਜੀਆਂ ਦੇ ਕਿੱਸੇ ਸੁਣ ਲਓ, ਜੋ ਯੂਕੇ ਵਿੱਚ ਜਿਹੜੇ ਡੌਂਕੀ ਲਾ ਕੇ ਆਉਂਦੇ ਆ, ਉਹਨਾਂ ਨੂੰ ਫੌਜੀ ਕਿਹਾ ਜਾਂਦਾ। ਤੁਹਾਨੂੰ ਇਹ ਕਹਾਣੀਆਂ ਹਰ ਚੌਥੇ ਮੂੰਹ ਚੋਂ ਸੁਣਨ ਨੂੰ ਮਿਲ ਜਾਣਗੀਆਂ, ਕਿਸ ਤਰ੍ਹਾਂ ਪਹਿਲਾਂ ਆਇਆਂ ਨੇ ਆਉਣ ਦੇ ਚਾਹਵਾਨਾਂ ਦੀ ਆਰਥਿਕ ਮਦਦ ਕੀਤੀ ਹੈ। ਪਰ ਇਹ ਆਰਥਿਕ ਮਦਦ ਸਿਰਫ ਇੱਕ ਪੱਖ ਹੈ। ਆਉਣ ਵਾਲੇ ਨੇ ਕਿੱਥੇ ਰਹਿਣਾ ਹੈ, ਉਸਨੇ ਕੰਮ ਕਿਸ ਤਰ੍ਹਾਂ ਲੱਭਣਾ ਹੈ, ਇਮੀਗ੍ਰੇਸ਼ਨ ਵਾਲਿਆਂ ਨੂੰ ਕਿਸ ਤਰ੍ਹਾਂ ਚਕਮਾ ਦੇਣਾ ਹੈ, ਕਿਹੜੇ ਸੀਜ਼ਨ ਵਿੱਚ ਕਿੱਥੇ ਅਤੇ ਕਿਹੋ ਜਿਹਾ ਕੰਮ ਕਰਨਾ ਹੈ ਤਾਂ ਕਿ ਦਿਹਾੜੀਆਂ ਨਾ ਟੁੱਟਣ, ਇਹ ਸਭ ਕਾਸੇ ਲਈ ਪ੍ਰਵਾਸੀਆਂ ਦਾ ਇੱਕ ਆਪਣਾ ਵੱਖਰੀ ਕਿਸਮ ਦਾ ਨੈਟਵਰਕ ਹੈ। ਜੇ ਤੁਸੀਂ ਦੁਨੀਆ ਭਰ ਵਿੱਚ ਹੋ ਰਹੇ ਪ੍ਰਵਾਸ ਨੂੰ ਗੌਰ ਨਾਲ ਤੱਕੋਗੇ ਤਾਂ ਤੁਹਾਨੂੰ ਉਸ ਪ੍ਰਵਾਸ ਵਿੱਚ ਕੁਝ ਖਾਸ ਪੈਟਰਨ ਮਿਲਣਗੇ। ਮਸਲਨ ਯੂਕੇ 'ਚ 1950 ਤੋਂ ਬਾਅਦ ਹੋਇਆ ਪ੍ਰਵਾਸ ਕਾਮਨਵੈਲਥ ਮੁਲਕਾਂ, ਅਫਰੀਕਾ ਦੀਆਂ ਪੁਰਾਣੀਆਂ ਬਰਤਾਨਵੀ ਕਲੋਨੀਆਂ ਜਾਂ ਕੈਰੇਬੀਅਨ ਮੁਲਕਾਂ ਵਿੱਚੋਂ ਕਿਉਂ ਸੀ?
ਯੂਰਪੀਅਨਾਂ ਨੇ ਜਦੋਂ ਅਮਰੀਕਾ ਲੱਭਿਆ ਤਾਂ ਪਹਿਲੇ ਹੱਲੇ ਵਿੱਚ ਜਾ ਕੇ ਵਸਣ ਵਾਲੇ ਲੋਕਾਂ ਕੋਲ ਕਾਰਨ ਕੁਝ ਹੋਰ ਸਨ, ਪਰ ਉਸ ਤੋਂ ਬਾਅਦ ਵਾਲੇ ਪ੍ਰਵਾਸ ਵਿੱਚ ਮਿਡਲ ਕਲਾਸ ਦਾ ਇੱਕ ਵੱਡਾ ਯੋਗਦਾਨ ਕਿਉਂ ਸੀ? ਹਿੰਦੁਸਤਾਨ ਵਿੱਚ IT revolution ਤੋਂ ਬਾਅਦ ਪੱਛਮੀ ਮੁਲਕਾਂ ਨੂੰ ਜਿੰਨਾ ਵੀ ਸਿੱਖਿਆ ਆਧਾਰਿਤ ਪ੍ਰਵਾਸ ਹੋਇਆ ਹੈ, ਉਸ ਵਿੱਚ ਦੱਖਣ ਭਾਰਤੀਆਂ ਦੀ ਗਿਣਤੀ ਉੱਤਰ ਭਾਰਤੀਆਂ ਦੇ ਮੁਕਾਬਲੇ ਬਹੁਤ ਜ਼ਿਆਦਾ ਕਿਉਂ ਹੈ? ਇਸ ਨੈਟਵਰਕ ਦੀ ਸਭ ਤੋਂ ਉਮਦਾ ਉਦਾਹਰਨ ਵੇਖਣੀ ਹੋਵੇ ਤਾਂ ਕਿਤੇ ਹੈਰੀਏਟ ਟਬਮੈਨ ਵਰਗੇ ਬਾਰੇ ਗੂਗਲ ਤੇ ਘੋਖ ਕਰਨ ਦੀ ਕੋਸ਼ਿਸ਼ ਜ਼ਰੂਰ ਕਰਨੀ। ਆਉਣ ਵਾਲੇ ਜਹਾਜ਼ ਕਿੱਥੇ ਉਤਰ ਰਹੇ ਹਨ, ਇਸ ਨਾਲੋਂ ਇਸ ਗੱਲ ਉੱਤੇ ਜ਼ਿਆਦਾ ਗੌਰ ਤੇ ਘੋਖ ਕਰਨ ਦੀ ਲੋੜ ਹੈ ਕਿ ਵਾਪਸ ਆਉਣ ਵਾਲੇ ਕਿਹੋ ਜਿਹੀ ਸਮਾਜਿਕ ਆਰਥਿਕ ਪਿੱਠ ਭੂਮੀ ਨਾਲ ਸੰਬੰਧ ਰੱਖਦੇ ਹਨ। ਇਸ ਰਾਦੀਏ ਦੇ ਸ਼ੁਰੂ ਵਿੱਚ ਕਿਹਾ ਸੀ ਕਿ ਹਰਿਆਣਾ ਵਿੱਚੋਂ ਹੋ ਰਹੇ ਪ੍ਰਵਾਸ ਬਾਰੇ ਅੰਕੜੇ ਅਚੰਭਿਤ ਕਰਨ ਵਾਲੇ ਹਨ। ਪੰਜਾਬ ਵਿੱਚੋਂ ਜਦੋਂ ਪ੍ਰਵਾਸ ਹੁੰਦਾ ਹੈ ਤਾਂ ਉਸ ਨੂੰ ਅਸੀਂ ਬਹੁਤੀ ਵਾਰ ਇਹ ਕਹਿ ਕੇ ਇੱਕ ਕੂਚੀ ਫੇਰ ਨਿਰਣੇ ਉੱਤੇ ਪਹੁੰਚ ਜਾਂਦੇ ਹਨ ਕਿ ਪੰਜਾਬ ਆਰਥਿਕ ਤੌਰ ਉੱਤੇ ਨਿਬਾਣ ਵੱਲ ਜਾ ਰਿਹਾ, ਜੋ ਕਿ ਪੰਜਾਬ ਵਿੱਚ ਹੋ ਰਹੇ ਪ੍ਰਵਾਸ ਦਾ ਇੱਕ ਬਹੁਤ ਵੱਡਾ ਕਾਰਨ ਹੈ। ਪੰਜਾਬ ਦੇ ਮਾਮਲੇ 'ਚ ਇੱਕ ਗੱਲ ਸਮਝ ਆਉਂਦੀ ਹੈ ਕਿ ਪੰਜਾਬ ਪ੍ਰਤੀ ਜੀ ਆਮਦਨ ਦੇ ਮਾਮਲੇ ਨਾਲ ਵੱਡੇ ਰਾਜਾਂ ਵਿੱਚ 19ਵੇਂ ਨੰਬਰ ਤੇ ਹੈ, ਪਰ ਫਿਰ ਗੁਜਰਾਤ ਤੇ ਹਰਿਆਣਾ 'ਚ ਹੋ ਰਹੇ ਪ੍ਰਵਾਸ ਨੂੰ ਕਿਵੇਂ ਸਮਝਾਂਗੇ, ਜੋ ਕਿ ਵੱਡੇ ਰਾਜਾਂ ਵਿੱਚੋਂ ਪ੍ਰਤੀ ਜੀ ਆਮਦਨ ਦੇ ਹਿਸਾਬ ਨਾਲ ਤੀਜੇ ਤੇ ਪੰਜਵੇਂ ਨੰਬਰ ਤੇ ਹਨ? ਮੇਰੀ ਨਿੱਜੀ ਰਾਏ ਹੈ ਕਿ ਪੰਜਾਬ ਦੇ ਪ੍ਰਵਾਸ ਉੱਤੇ ਘੋਖ ਦੀ ਨਜ਼ਰ ਮਾਰਨ ਵਾਲਿਆਂ ਨੂੰ ਪੰਜਾਬ ਦੇ ਮੱਧ ਵਰਗ ਜਾਂ ਮਿਡਲ ਕਲਾਸ ਦੇ ਅੰਦਰੋਂ ਜੋ ਟੁੱਟ ਭੱਜ ਹੋ ਰਹੀ ਹੈ, ਉਸ ਨੂੰ ਗਹੁ ਨਾਲ ਤੱਕਣ ਦੀ ਲੋੜ ਹੈ। ਫਿਰ ਇਹ ਗੱਲ ਜਦੋਂ ਪਿਛਲੀ ਵਾਰ ਪੰਜਾਬ ਵਿੱਚ ਪੈਣ ਵਾਲੀਆਂ ਵੋਟਾਂ ਜਦੋਂ 5% ਘਟੀਆਂ ਸਨ ਤਾਂ ਉਦੋਂ ਵੀ ਇਹਨਾਂ ਕਾਲਮਾਂ 'ਚ ਕਹੀ ਸੀ। ਹੁਣ ਫਿਰ ਦੁਬਾਰਾ ਜਿਹੜਾ ਦੁਹਰਾਉਣਾ ਵਾਜਬ ਹੈ ਕਿ ਪੰਜਾਬ ਦਾ ਮੱਧ ਵਰਗ ਪੀਸਿਆ ਹੋਇਆ ਹੈ। ਇਸ ਦੀ ਜੇਬ ਵਿੱਚੋਂ ਚੋਰੀ ਕੀਤੇ ਜਾ ਰਹੇ ਪੈਸੇ ਖੈਰਾਤਾਂ ਦੇ ਰੂਪ ਵਿੱਚ ਉਹਨਾਂ ਤਬਕਿਆਂ ਨੂੰ ਵੰਡੇ ਜਾ ਰਹੇ ਹਨ ਜਿਨ੍ਹਾਂ ਨੂੰ ਉਹਨਾਂ ਖੈਰਾਤਾਂ ਤੇ ਰਿਆਇਤਾਂ ਦੀ ਲੋੜ ਹੀ ਨਹੀਂ ਹੈ। ਉਹ ਮੱਧ ਵਰਗੀ ਕਰਦਾਤਾ ਜੋ ਆਪਣੀ ਆਮਦਨ ਉੱਤੇ ਟੈਕਸ ਦੇਣ ਤੋਂ ਬਾਅਦ ਆਪਣੀ ਸਿੱਖਿਆ ਤੇ ਸੁਰੱਖਿਆ ਤੱਕ ਦਾ ਇੰਤਜ਼ਾਮ ਜੇਬ ਵਿੱਚੋਂ ਹੋਰ ਪੈਸੇ ਖਰਚ ਕੇ ਕਰਦਾ ਹੈ, ਉਹ ਬੇਸ਼ੱਕ ਕਾਗਜ਼ਾਂ ਵਿੱਚ ਤਾਂ ਇੱਕ ਵੋਟਰ ਵਜੋਂ ਨਜ਼ਰ ਆਉਂਦਾ ਹੈ, ਪਰ ਉਸ ਦੀ ਤਰਾਸਦੀ ਹੈ ਕਿ ਉਹ ਆਪਣੇ ਪੈਰਾਂ ਉੱਤੇ ਤੁਰ ਕੇ ਪੋਲਿੰਗ ਬੂਥਾਂ ਤੱਕ ਵੋਟ ਪਾਉਣ ਨਹੀਂ ਜਾਂਦਾ। ਉਹ ਆਪਣੇ ਪੈਰਾਂ ਤੇ ਆਪਣੇ ਦਿਮਾਗ ਦਾ ਇਸਤੇਮਾਲ ਇੱਕ ਮੁਕਾਬਲਤਨ ਵੱਧ ਸੁਰੱਖਿਅਤ ਸਮਾਜ ਦਾ ਹਿੱਸਾ ਬਣਨ ਲਈ ਕੇਂਦਰਿਤ ਕਰ ਦਿੰਦਾ ਹੈ, ਬੇਸ਼ੱਕ ਉਸ ਨੂੰ ਉਸ ਸਮਾਜ ਦਾ ਹਿੱਸਾ ਬਣਨ ਲਈ ਗੈਰ ਕਾਨੂੰਨੀ ਰਸਤੇ ਵੀ ਕਿਉਂ ਨਾ ਅਪਣਾਉਣੇ ਪੈਣ। ਅੰਗਰੇਜ਼ੀ ਵਿੱਚ ਇਸ ਨੂੰ VOTING with your feet ਕਹਿੰਦੇ ਹਨ। ਦਿੱਕਤ ਇਹ ਹੈ ਕਿ ਐਸੇ ਵੋਟਰ ਜੋ ਆਪਣੇ ਪੈਰਾਂ ਨਾਲ ਚੱਲ ਕੇ ਵੋਟਾਂ ਪਾਉਂਦੇ ਹਨ, ਉਹ ਕਿਸੇ ਵੀ ਸਰਕਾਰ ਦੀ ਗਿਣਤੀ ਵਿੱਚ ਸ਼ੁਮਾਰ ਨਹੀਂ ਹੁੰਦੇ, ਜਦੋਂ ਤੱਕ ਉਹ ਹੱਥ ਕੜੀਆਂ ਬੇੜੀਆਂ ਵਿੱਚ ਜਕੜੇ ਵਿਦੇਸ਼ੀ ਸਰਕਾਰਾਂ ਦੇ ਫੌਜੀ ਹਵਾਈ ਜਹਾਜ਼ਾਂ ਵਿੱਚੋਂ ਆਪਣੇ ਮੁਲਕ ਦੀ ਧਰਤੀ ਉੱਤੇ ਵਾਪਸ ਮੁੜ ਕੇ ਨਹੀਂ ਆਉਂਦੇ। ਤੇ ਜੇ ਕੋਈ ਸਰਕਾਰ ਤੁਹਾਨੂੰ ਰਿਵਰਸ ਮਾਈਗ੍ਰੇਸ਼ਨ ਦੇ ਵਾਅਦੇ ਪਰੋਸ ਰਹੀ ਹੈ ਤਾਂ ਇਹੋ ਜਿਹੇ ਜਹਾਜ਼ ਉਸ ਮੁਹਾਵਰੇ ਵਿੱਚ ਕਦੋਂ ਫਿੱਟ ਬੈਠਣਗੇ?
ਸੋ ਨਵਚੇਤਨ ਦੀ ਇਸ ਲਿਖਤ ਦੇ ਨਾਲ ਮੈਂ ਤਰਨਦੀਪ ਬਲਾਸਪੁਰ ਤੁਹਾਥੋਂ ਇਜਾਜ਼ਤ ਲੈਣਾ। ਜੇ ਤੁਹਾਨੂੰ ਗੱਲਬਾਤ ਚੰਗੀ ਲੱਗੀ ਤਾਂ ਤੁਸੀਂ ਅੱਗੇ ਸਾਂਝੀ ਜ਼ਰੂਰ ਕਰਨੀ। ਮਿਹਰਬਾਨੀ, ਸ਼ੁਕਰੀਆ, ਸਤਿ ਸ੍ਰੀ ਅਕਾਲ।